ਹਾਂਜੀ ਬਾਬਿਓ, ਮੈਂ ਤੁਹਾਡਾ Sukh ratia। ਜੋ ਕੁਝ ਵੀ ਚੱਲ ਰਿਹਾ, ਇਸ ਸਭ ਨਾਲ ਮੇਰਾ ਕੋਈ ਲੀਨਾ ਦੇਣਾ ਨਹੀਂ ਆ। ਲੀਨਾ ਦੇਣਾ ਨਹੀਂ ਮਾਮਾ, ਲੈਣਾ ਦੇਣਾ, ਲੈਣਾ ਦੇਣਾ ਨਹੀਂ ਆ। ਮੈਂ ਇਸ ਬਾਰੇ ਕੋਈ ਸਫਾਈ ਦੇਣਾ ਚਾਹੁੰਨਾ? ਮੈਂ ਇਸ ਬਾਰੇ ਕੋਈ ਸਫਾਈ ਦੇਣਾ ਨਹੀਂ ਚਾਹੁੰਦਾ। ਆਉਣਾ ਸਾਹਿਬ, ਕੀ ਹੋ ਗਿਆ? ਮੈਨੂੰ ਲੱਗਦਾ ਮਨਜੀਤ ਕੌਰ ਨੇ ਜ਼ਿਆਦਾ ਹੀ ਹਿਲਾ ਛੱਡਿਆ। ਬਾਕੀ ਸਿੱਧੀ ਤੇ ਸਾਫ਼ ਗੱਲ, ਇਹ ਸਭ ਦੇ ਵਿੱਚ ਪਰਿਵਾਰ ਨੂੰ ਨਾ ਲਿਆਂਦਾ ਜਾਵੇ। ਜੇ ਕੋਈ ਗੱਲ ਪਰਿਵਾਰ ਤੇ ਆਉਂਦੀ ਆ ਤਾਂ ਗੱਲ ਲਿਆਉਣ ਵਾਲਾ ਜ਼ਿੰਮੇਵਾਰ ਹੋਵੇਗਾ। ਮਤਲਬ ਸਿੱਧੀ ਸਿੱਧੀ ਧਮਕੀ ਦਿੱਤੀ ਜਾ ਰਹੀ Sukh ratia ਵੱਲੋਂ ਵੀ ਜਿਹੜਾ ਪਰਿਵਾਰ ਤੇ ਮੇਰੇ ਉਂਗਲੀ ਚੁੱਕੂਗਾ, ਉਹਦਾ ਮਤਲਬ ਇਹ ਸਮਝ ਲਓ ਤੁਸੀਂ ਅੱਗੇ। ਭਾਵੇਂ ਮਨਜੀਤ ਕੌਰ ਨੇ ਤੇ ਤੇਰਾ ਪਰਿਵਾਰ ਤੋਂ ਲਿਆ ਕੇ ਕੁੜੀਆ ਸਾਰਾ ਕੁਝ ਧੋ ਛੱਡਿਆ, ਉਹਦੇ ਆ ਤੇਰਾ ਕੋਈ ਹੋਣ ਨਹੀਂ ਦਿਆ, ਸਾਲਿਆ ਫੋਕੀਆਂ ਧਮਕੀਆਂ ਦੇਈ ਜਾਣਾ। ਚਲੋ ਛੱਡੋ, ਅੱਗੇ ਆਪਾਂ ਨੂੰ ਕੀ। ਜੇ ਕੋਈ ਗੱਲ ਪਰਿਵਾਰ ਤੇ ਆਉਂਦੀ ਆ ਤਾਂ ਗੱਲ ਲਿਆਉਣ ਵਾਲਾ ਜ਼ਿੰਮੇਵਾਰ ਹੋਵੇਗਾ। ਮੇਰੀ ਕੋਈ ਜ਼ਿੰਮੇਵਾਰੀ ਨਹੀਂ ਕਿ ਗੱਲ ਲਿਆਉਣ ਵਾਲੇ ਨਾਲ ਕੀ ਕੀਤਾ ਜਾਵੇਗਾ ਔਰ ਕਦੋਂ ਕੀਤਾ ਜਾਵੇਗਾ। ਨਾ ਲਾਈਵ, ਨਾ ਕੋਈ ਸਟੋਰੀ, ਨਾ ਪੋਸਟ, ਸਿੱਧੀ ਸਿੱਧੀ ਵਾਰਦਾਤ, ਔਰ ਇਸ ਗੱਲ ਦਾ ਜ਼ਿੰਮੇਵਾਰ ਅਗਲਾ ਖੁਦ ਹੋਵੇਗਾ। ਚਲੋ ਵੇਖਦੇ ਆਂ। ਮਨਜੀਤ ਕੌਰ ਨੇ ਤੇ ਤੇਰਾ ਮੈਂ ਨਾ ਪੱਤਲ ਫੋਲ ਮਾਰਿਆ, ਉਹਦਾ ਤੇ ਤੇਰੇ ਤੋਂ ਕੁਝ ਪੁੱਟਿਆ ਨਹੀਂ ਗਿਆ। ਚਲੋ ਬਾਕੀ ਬਦਮਾਸ਼ ਆ ਭਰਾ, ਕਰ ਸਕਦਾ ਕੁਝ ਵੀ, ਵੇਖਦੇ ਅੱਗੇ। ਅਗਲਾ ਖੁਦ ਹੋਵੇਗਾ। ਅੱਛਾ ਜੀ, ਮਤਲਬ ਉਹ ਕਹਿੰਦੇ ਆ ਵੀ ਜੇ ਕੋਈ ਵੀ ਕੋਈ ਮੇਰੇ ਬਾਰੇ ਮਤਲਬ ਉੱਚੀ ਨੀਵੀਂ ਗੱਲ ਕਰਦਾ ਆ ਤੇ ਨਾ ਕੋਈ ਮੈਂ ਸਟੋਰੀ ਪਾਉਣੀ ਤੇ ਨਾ ਮੈਂ ਲਾਈਵ ਆਉਣਾ ਆ। ਵੀ ਜਿੱਦਾਂ ਮਨਜੀਤ ਕੌਰ ਲਾਈਵ ਆ ਕੇ ਗਾਲਾਂ ਕੱਢਦੀ ਆ ਤੇ ਸਟੋਰੀਆਂ ਪਾਉਂਦੀ ਆ, ਮਤਲਬ ਫੇਮ, ਅਗਲਾ ਕਹਿ ਰਿਹਾ ਵੀ ਫੇਮ ਫੋਮ ਨਹੀਂ, ਵੀ ਸਿੱਧਾ ਮੈਂ ਠੋਕਣਾ ਆ। ਵੀ ਇਹ ਮੈਂ ਮਤਲਬ ਸਮਝ ਲਓ ਤੁਸੀਂ ਅੱਗੇ ਆਪੇ ਵੀ ਉਹ ਆਂਦਾ ਵੀ ਮੈਂ ਵੱਢ ਦੇਣਾ, ਗੱਲ ਮੁੱਕੀ ਯਾਰ, ਮਤਲਬ ਖਤਮ ਕਰ ਦੇਣਾ ਆਂਦਾ। ਤੇ ਬਾਕੀ ਜੇ ਸਮਾਜ ਆ ਵੀ ਠੀਕ ਨਹੀਂ ਤਾਂ ਕੋਈ ਨਹੀਂ ਸਮਝਾਉਣਾ ਆਉਂਦਾ, ਅਗਲਾ ਖੁਦ ਹੋਵੇਗਾ। ਬਾਕੀ ਜੇ ਸਮਝੋ ਮਾਮਾ, ਸਮਾਜ ਨਹੀਂ ਸਮਝ ਸਾਲਾ, ਮੈਂ ਕਿਹਾ ਪਤਾ ਨਹੀਂ ਕਿਹੜਾ ਸਮਾਜ ਹੈ। ਸਮਝ ਆ ਗਈ। ਅੱਛਾ, ਆਂਦਾ ਬਾਕੀ ਜੇ ਸਮਝ ਆ ਗਈ ਠੀਕ ਆ, ਨਹੀਂ ਤਾਂ ਕੋਈ ਨਹੀਂ ਸਮਝਾਉਣਾ ਆਉਂਦਾ ਮੈਨੂੰ। ਆਂਦਾ ਵੀ ਜੇ ਤੇ ਤੁਸੀਂ ਆ ਜੋ ਮੈਂ ਕੁੜੀ ਆ ਪੁੱਠਾ ਸਿੱਧਾ ਲਿਖਿਆ, ਮਤਲਬ ਵੀ ਅੱਧਾ ਤੇ ਤੈਨੂੰ ਮਾਮਾ ਲਿਖਣ ਗਿਆ ਤੇ ਵੇਖ ਲਾ, ਪੰਜਾਬੀ ਲਿਖਣੀ ਨਹੀਂ ਆਉਂਦੀ ਕੁੜੀ ਹੋਵੇ, 10ਵੀਂ ਪਾਸ ਆ ਕਿ ਫੇਲ ਆ ਸਾਲਿਆ? ਸੱਚੀ ਮਨਜੀਤ ਕੌਰ ਮੈਂ ਨਾ ਸੱਚੀ ਰੌਲਾ ਪਾਉਂਦੀ ਕੁੜੀ ਇਹ ਵੇਦੀ, ਉਹ ਵੀ ਖੱਚ ਹੈਗੀ ਤੇ ਖੱਚ ਆ, ਪਰ ਰੌਲਾ ਸੱਚਾ ਸੱਚਾ ਹੀ ਪਾਉਂਦੀ ਆ। ਸਮਝਾਉਣਾ ਆਉਂਦਾ ਹੈ ਤੈਨੂੰ ਮਾਮਾ। ਚਲੋ ਬਾਕੀ ਤੁਸੀਂ ਆ ਜੇ ਇਹਦੀ ਬਕਵਾਸ ਮੇਰੇ ਵੀਰ ਨੇ ਜੋ ਮਾਰੀ, ਮਤਲਬ ਵੀ ਆਂਦਾ ਵੀ ਮੈਂ ਵੱਢ ਦੇਣੇ, ਚੁੱਕ ਦੇਣੇ ਮੇਰੇ ਪਰਿਵਾਰ ਤੇ, ਮੇਰੇ ਬਾਰੇ ਕੁਝ ਨਹੀਂ ਤੁਸੀਂ ਪੁੱਠਾ ਸਿੱਧਾ ਬੋਲਣਾ। ਗੱਲ ਮੁੱਕਦੀ ਇਹ ਕਹਿਣਾ ਚਾਹੁੰਦੇ ਹੋ ਵੀ ਸਮਝ ਲਓ। ਬਾਕੀ ਮਿਲਦੇ ਆ ਸ਼ਾਹ ਜੀ ਫਿਰ ਅਗਲੀ ਵੀਡੀਓ 'ਚ। ਵੇਖੋ ਕੀ ਬਕਵਾਸ ਚਵਲਾਂ ਮਾਰੀਆਂ ਉਹਨੇ, ਵੇਖੋ, ਪੜੋ ਤੁਸੀਂ ਵੀ।